ਜਾਣੀ ਛੇਵੀਂ 'ਚੋਂ ਮੈਨੂੰ ਹਟਾ ਲਿਆ ਸੀ, ਮੈਂ ਛੇਵੀਂ 'ਚ ਪੜ੍ਹਦਾ, ਮੇਰੇ ਪਿਤਾ ਦੀ ਮੌਤ ਹੋ ਗਈ। ਫਿਰ ਮੈਨੂੰ ਹਟਾ ਲਿਆ। ਆਹ ਮੇਰੀ ਪੱਗ ਫਿਰ ਪਿੰਡ ਨੇ, ਪੰਚਾਇਤ ਨੇ ਬੰਨ੍ਹੀ ਹੈ। ਉਹ ਮੈਂ ਪੱਗ ਨਿਭਾ ਰਿਹਾ ਹਾਂ। ਸੇਪੀ ਦਾ ਮਤਲਬ ਹੁੰਦਾ ਸੀ ਪਿੰਡ ਦੇ ਦਾਣਿਆਂ ਦਾ ਕੰਮ ਕਰਦੇ ਸੀ। ਜੀ। ਪੈਸਾ ਨਹੀਂ ਹੁੰਦਾ ਸੀ। ਅੱਛਾ। ਦਾਣਿਆਂ ਦੇ ਕੰਮ ਕਰਦੇ ਸੀ। ਜੀ। ਦਾਣੇ ਲੈਣੇ ਸਾਲ ਤੋਂ ਤੇ ਕੰਮ ਕਰੀ ਜਾਣਾ ਸਾਲ ਭਰ। ਫਿਰ ਮੇਰਾ ਪਿਤਾ ਜੀ ਰਥ ਬੜੇ ਸੋਹਣੇ ਬਣਾਉਂਦਾ ਸੀ। ਜੀ। ਤੇ ਉਹ ਰਥ ਬਣਾਉਂਦੇ ਬਣਾਉਂਦੇ ਫਿਰ ਉਹ ਮੈਂ ਉਸ ਵੇਲੇ 14 ਸਾਲ ਦਾ ਸੀਗਾ। 14 ਸਾਲ ਦਾ ਸੀ ਤੇ ਮੈਂ ਨਾਲ, ਮੇਰਾ ਬਾਬਾ ਨਾਲ ਲੈ ਜਾਂਦਾ। ਅੱਗੇ ਵਿਆਹ ਹੁੰਦੇ ਕੁੜੀਆਂ ਦੇ, ਵਿਚੋਲਣ ਤੇ ਇੱਕ ਨੈਣ, ਇੱਕ ਵਿਆਹ ਵਾਲੀ ਕੁੜੀ, ਇਹ ਤਿੰਨ ਹੁੰਦੀਆਂ ਸੀ ਡੋਲੀ 'ਚ। ਹਾਂਜੀ। ਤੇ ਵਿਆਹ ਵਾਲਾ ਮੁੰਡੇ ਦੇ ਹੱਥ ਹੁੰਦੀ ਸੀ ਲਾਲਟਣ, ਅੱਗੇ ਰਾਤ ਨੂੰ ਤੁਰਦੇ। ਤੇ ਮੇਰੇ ਦਾਦੇ ਕੋਲ ਹੁੰਦਾ ਸੀ ਸੋਟਾ, ਬਹੁਤ ਤਕੜਾ ਤਾਕਤਵਰ ਬੰਦਾ ਸੀ। ਜੀ। ਤੇ ਮੈਂ ਬਲਦ ਹਾਕਦਾ ਸੀ, ਇਸ ਤਰ੍ਹਾਂ ਜਾਂਦੇ ਸੀ ਉਦੋਂ, ਜੇ ਰਾਤਾ ਪਏ ਰਾਤਾ ਕੱਢਦੇ।
ਖਰਚਾ ਪਾਣੀ ਕਿਵੇਂ, ਮਤਲਬ ਕਿਵੇਂ ਹੁੰਦਾ ਉਹ?
ਖਰਚਾ ਪਾਣੀ ਹੁਣ ਐਂ ਹੁੰਦਾ, 5-4 ਹਜ਼ਾਰ ਦਾ ਮਾਜਨਾ ਕੀ ਹੈ? ਹਾਂਜੀ। 5-4 ਹਜ਼ਾਰ ਦਾ ਮਾਜਨਾ ਕੁਛ ਨਹੀਂ ਗਾ।
ਬਿਲਕੁਲ।
ਰਾਹੇ ਡੇਰਾ ਹੈ, 85 ਕਿੱਲੇ ਡੇਰੇ ਦੇ ਨਾਂ ਹੈ ਜ਼ਮੀਨ, ਉਹ ਉੱਥੇ ਮਤਲਬ 52 ਕਲੀਆਂ ਦਾ ਚੋਲਾ ਵੀ ਪਿਆ ਹੈ।
ਇਹਨਾਂ ਨੂੰ ਤੁਸੀਂ ਸਿਖਲਾਈ ਦਿੱਤੀ ਹੈ ਜਾਂ ਜਿੰਨਾ ਕੁ ਇਹਨਾਂ ਨੂੰ ਤੁਹਾਨੂੰ ਲੱਗਦਾ ਵੀ ਜੇ ਬਾਹਰ ਜਾਣਗੇ ਤਾਂ ਇਹਦੀ ਪੁੱਛ ਜ਼ਿਆਦਾ ਹੋਊਗੀ?
ਹਾਂ, ਹਾਂ। ਇਹ ਇੱਥੇ ਨਹੀਂ ਮੁੱਕਦਾ ਕੰਮ ਇਹਨੂੰ।
ਅੱਛਾ, ਕੰਮ
ਬਾਹਰ ਕੀ ਕਰ ਲਾਂਗੇ, ਬਾਹਰ ਜਾਣ ਦੀ ਲੋੜ ਹੀ ਨਹੀਂ, ਇੱਥੇ ਨਹੀਂ ਮੁੱਕਦਾ ਕੰਮ।
ਬਾਹਰ ਜਾਣ ਦੀ ਲੋੜ ਹੀ ਨਹੀਂ ਹੈ।
ਬਾਹਰ ਜਾਣ ਦੀ, ਹਾਂ।
ਸੱਚੀ ਤੇ ਸੁੱਚੀ ਕਿਰਤ ਕਰਨ ਵਾਲੇ ਹੀ ਸੱਚੀ ਕੀਰਤ ਦੇ, ਕਿਰਤ ਕਮਾਈ ਦੇ ਤੇ ਰੱਬ ਦੀ ਰਹਿਮਤ ਦੇ ਹੱਕਦਾਰ ਹੁੰਦੇ ਨੇ। ਸੋ ਮੇਰੇ ਨਾਲ ਅੱਜ ਮੌਜੂਦ ਨੇ ਚੰਦ ਸਿੰਘ ਜੀ, ਜੋ ਪਿਛਲੇ 70 ਸਾਲਾਂ ਤੋਂ ਲੱਕੜ ਦਾ ਕੰਮ ਕਰ ਰਹੇ ਨੇ। ਆਪਣੇ ਇਸ ਕੰਮ ਲਈ ਇਹ ਪੈਸੇ ਨਹੀਂ ਲੈਂਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਤੁਸੀਂ?
ਠੀਕ ਹੈ ਜੀ।
ਕਿੱਥੇ ਹੋ ਤੁਸੀਂ? ਕਿੱਥੋਂ ਹੋ?
ਬਹਿਮਣ ਦੀਵਾਨਾ ਜੀ, ਬਠਿੰਡੇ ਕੋਲੇ, ਜ਼ਿਲ੍ਹਾ ਬਠਿੰਡਾ, ਡਾਕਖਾਨਾ ਖਾਸ।
ਜੀ।
ਹਾਂ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
67 ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ ਜੀ।
ਹਾਂ।
ਸੋ ਮੈਂ ਸੁਣਿਆ ਤੁਸੀਂ ਪੈਸੇ ਨਹੀਂ ਲੈਂਦੇ, ਬਹੁਤ ਸੋਹਣਾ।
ਪੈਸੇ ਤਾਂ ਐਂ ਲੈਂਦੇ ਆ ਨਾ, ਜੇ ਕੋਈ ਖੁਸ਼ੀ ਹੋ ਕੇ ਦਿੰਦਾ ਲੈਂਦੇ ਆ। ਹਾਂਜੀ। ਐਂ ਤਾਂ ਨਹੀਂ ਜਾਣੇ ਵੀ ਹੁਣ ਇਹ ਗੱਲ ਹੈ ਵੀ ਚਲੋ ਜੇ ਕੋਈ ਬੰਦਾ ਕਹੇ ਵੀ ਚੱਲ ਆਪਾਂ ਚੱਕ ਕੇ ਤੁਰ ਚੱਲੀਏ। ਹਾਂਜੀ। ਇਸ ਤਰ੍ਹਾਂ ਨਹੀਂ, ਯਾਨੀ ਕੋਈ ਨਾ ਕੋਈ ਜੇ ਕੋਈ ਖਰਚਾ ਵਰਚਾ ਦੇ ਦੇ ਤਾਂ ਚਲੋ ਪਰ ਨਾ ਗਾਂਹ ਚੱਲ ਪੈਂਦਾ ਹੈ ਕੰਮ।
ਤੇ ਤੁਹਾਡੀ ਕੋਈ ਦੁਕਾਨ ਹੈ ਜਾਂ ਆਪਣੇ ਘਰੋਂ ਹੀ ਤੁਸੀਂ?
ਹਾਂ, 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 ਜੰਮਪਲ ਦੁਕਾਨ ਹੈ। ਪਹਿਲਾਂ ਮੇਰੇ ਪੜਦਾਦਾ ਪ੍ਰੇਮ ਸਿੰਘ ਗੱਡਿਆਂ ਦਾ ਕੰਮ ਕਰਦਾ ਸੀ।
ਜੀ।
ਉਦੋਂ ਬਰਾਨੀ ਲੋਕ ਹੁੰਦੇ ਸੀ, ਪਾਣੀ ਨਹੀਂ ਹੁੰਦਾ ਸੀਗਾ। ਉਸ ਤੋਂ ਬਾਅਦ ਫਿਰ ਮੇਰੇ ਦਾਦਾ ਜੀ ਦੋ ਭਰਾ ਹੋਏ।
ਬਾਬਾ, ਮੇਰੇ ਦਾਦਾ ਮਿੱਡਾ ਸਿੰਘ ਸੀ, ਮੇਰੇ ਦਾਦੇ ਦੇ ਭਰਾ ਦਾ ਨਾਂ ਸੀਗਾ ਸੁੱਧੂ, ਸੁੱਧੂ ਸਿੰਘ। ਇੱਕ ਨੇ ਪਿੰਡ ਦਾ ਸੇਪੀ ਦਾ ਕੰਮ ਕਰਿਆ। ਸੇਪੀ ਦਾ ਮਤਲਬ ਹੁੰਦਾ ਸੀ ਪਿੰਡ ਦੇ ਦਾਣਿਆਂ ਦਾ ਕੰਮ ਕਰਦੇ ਸੀ। ਜੀ। ਪੈਸਾ ਨਹੀਂ ਹੁੰਦਾ ਸੀ, ਦਾਣਿਆਂ ਦੇ ਕੰਮ ਕਰਦੇ ਸੀ। ਜੀ। ਦਾਣੇ ਲੈਣੇ ਸਾਲ ਤੋਂ ਤੇ ਕੰਮ ਕਰੀ ਜਾਣਾ ਸਾਲ ਭਰ।
ਸੋ ਉਹੀ ਅੱਜ ਤੱਕ
ਉਹ ਤੁਰਿਆ ਆਉਂਦਾ, ਹੁਣ ਮੈਂ ਹੁਣ ਵੀ ਕਰਦਾ ਦਾਣੇ ਤੇ। ਜੀ। ਤੇ ਉਸ ਤੋਂ ਬਾਅਦ ਉਹ ਗੱਡਿਆਂ ਦਾ ਕੰਮ ਉਹਨਾਂ ਨੇ ਨਹੀਂ ਛੱਡਿਆ। ਜੀ। ਬਣਾਉਂਦੇ ਰਹੇ, ਰਥ ਬਣਾਉਣ ਲੱਗ ਗਏ ਸੀ। ਫਿਰ ਮੇਰੇ ਪਿਤਾ ਜੀ ਰਥ ਬੜੇ ਸੋਹਣੇ ਬਣਾਉਂਦਾ ਸੀ। ਜੀ। ਤੇ ਉਹ ਰਥ ਬਣਾਉਂਦੇ ਬਣਾਉਂਦੇ ਫਿਰ ਉਹ, ਮੈਂ ਉਸ ਵੇਲੇ 14 ਸਾਲ ਦਾ ਸੀਗਾ। 14 ਸਾਲ ਦਾ ਸੀ ਤੇ ਮੈਂ ਨਾਲ, ਮੇਰਾ ਬਾਬਾ ਨਾਲ ਲੈ ਜਾਂਦਾ। ਅੱਗੇ ਵਿਆਹ ਹੁੰਦੇ ਕੁੜੀਆਂ ਦੇ, ਵਿਚੋਲਣ ਤੇ ਇੱਕ ਨੈਣ, ਇੱਕ ਵਿਆਹ ਵਾਲੀ ਕੁੜੀ, ਇਹ ਤਿੰਨ ਹੁੰਦੀਆਂ ਸੀ ਡੋਲੀ 'ਚ। ਹਾਂਜੀ। ਤੇ ਵਿਆਹ ਵਾਲਾ ਮੁੰਡੇ ਦੇ ਹੱਥ ਹੁੰਦੀ ਸੀ ਲਾਲਟਣ, ਅੱਗੇ ਰਾਤ ਨੂੰ ਤੁਰਦੇ। ਤੇ ਮੇਰੇ ਦਾਦੇ ਕੋਲ ਹੁੰਦਾ ਸੀ ਸੋਟਾ, ਬਹੁਤ ਤਕੜਾ ਤਾਕਤਵਰ ਬੰਦਾ ਸੀਗਾ। ਜੀ। ਤੇ ਮੈਂ ਬਲਦ ਹਾਕਦਾ ਸੀ, ਇਸ ਤਰ੍ਹਾਂ ਜਾਂਦੇ ਸੀ ਉਦੋਂ, ਜੇ ਰਾਤਾਂ ਪਏ ਰਾਤਾਂ ਕੱਢਦੇ। ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਮੈਨੂੰ ਮੇਰਾ ਦਾਦਾ ਕਹਿੰਦਾ ਵੀ ਤੂੰ ਬਣਾ, ਰਥ ਬਣਾ ਛੋਟਾ ਜਿਹਾ। ਮੈਂ ਉਹ ਰਥ ਬਣਾਇਆ, ਹੌਲੀ ਹੌਲੀ ਬਣਾਈ ਗਿਆ ਮੈਂ। ਉਦੋਂ ਮੈਂ ਪੜ੍ਹਦਾ ਹੁੰਦਾ ਸੀ, ਮੈਂ ਫਿਰ ਜਾਣੀ ਛੇਵੀਂ 'ਚੋਂ ਮੈਨੂੰ ਹਟਾ ਲਿਆ ਸੀ, ਮੈਂ ਛੇਵੀਂ 'ਚ ਪੜ੍ਹਦਾ, ਮੇਰੇ ਪਿਤਾ ਦੀ ਮੌਤ ਹੋ ਗਈ। ਫਿਰ ਮੈਨੂੰ ਹਟਾ ਲਿਆ। ਆਹ ਮੇਰੀ ਪੱਗ ਫਿਰ ਪਿੰਡ ਨੇ, ਪੰਚਾਇਤ ਨੇ ਬੰਨ੍ਹੀ ਹੈ। ਜੀ। ਹਾਂ, ਅੱਗੇ ਪੱਗ ਦਿੰਦੇ ਸੀ ਨਾ। ਹਾਂਜੀ। ਜਾਂ ਤਾਂ ਮਾਮਾ ਪੱਗ ਦਿੰਦਾ ਸੀ ਭਾਣਜੇ ਨੂੰ। ਹਾਂਜੀ। ਤੇ ਜਾਂ ਪੰਚਾਇਤ ਪੱਗ ਦਿੰਦੀ ਸੀ। ਹਾਂਜੀ। ਮੈਨੂੰ ਪੰਚਾਇਤ ਨੇ ਪੱਗ ਦਿੱਤੀ ਸੀ।
ਅੱਛਾ ਜੀ।
ਹਾਂ, ਉਹ ਮੈਂ ਪੱਗ ਨਿਭਾ ਰਿਹਾ ਹਾਂ।
ਜੀ।
ਹਾਂ,
ਸੋ ਇਹ ਇੰਨਾ ਵਕਤ, ਇੰਨੀ ਮਿਹਨਤ ਲੱਗਦੀ ਹੈ।
ਹੁਣ ਹਾਂ, ਮਿਹਨਤ ਇਹਦੀ ਮਿਹਨਤ ਭਾਈ ਮਹੀਨਾ ਲੱਗ ਜਾਂਦਾ ਹੈ।
ਜਿਵੇਂ ਤੁਸੀਂ ਇਹ ਕਰਦੇ ਹੋ। ਮਹੀਨਾ ਲੱਗ ਜਾਂਦਾ।
ਹਾਂ, ਇੱਕ ਮਹੀਨਾ ਲੱਗ ਜਾਂਦਾ ਹੈ।
ਖਰਚਾ ਪਾਣੀ ਕਿਵੇਂ, ਮਤਲਬ ਕਿਵੇਂ ਹੁੰਦਾ ਉਹ?
ਖਰਚਾ ਪਾਣੀ ਹੁਣ ਐਂ ਹੁੰਦਾ, 5-4 ਹਜ਼ਾਰ ਦਾ ਮਾਜਨਾ ਕੀ ਹੈ? ਹਾਂਜੀ। 5-4 ਹਜ਼ਾਰ ਦਾ ਮਾਜਨਾ ਕੁਛ ਨਹੀਂ ਗਾ।
ਬਿਲਕੁਲ।
ਹਾਂ, ਖਰਚਾ ਪਾਣੀ ਹੋ ਜਾਂਦਾ, ਚਲੋ ਆਪਾਂ ਦੇ ਦਿੰਦੇ ਹਾਂ। ਹਾਂਜੀ। ਤੇ ਬਾਕੀ ਜਿਹੜੇ ਉਹ ਰਥ ਸੀਗੇ, ਰਥ ਮੈਂ ਦੋ ਬਣਾਏ ਹੈ, ਦੋ ਤਿਆਰ ਕਰੇ ਹੈ, ਜਿਹੜੇ ਪ੍ਰਚਲਿਤ ਹੈ। ਇੱਕ ਤਾਂ ਲੁਧਿਆਣੇ ਤੋਂ ਜਦੋਂ ਰਾੜਾ ਸਾਹਿਬ ਸੜਕ ਆਉਂਦੀ ਹੈ, ਰਾਹ 'ਚ ਦੁਰਾਹਾ ਆਉਂਦਾ ਹੈ। ਹਾਂਜੀ। ਦੁਰਾਹੇ ਡੇਰਾ ਹੈ, 85 ਕਿੱਲੇ ਡੇਰੇ ਦੇ ਨਾਂ ਹੈ ਜ਼ਮੀਨ ਦੇ, ਉੱਥੇ ਮਤਲਬ 52 ਕਲੀਆਂ ਦਾ ਚੋਲਾ ਵੀ ਪਿਆ ਹੈ। ਹਾਂਜੀ। ਹਾਂ, ਅਹਿਮਦਗੜ੍ਹ ਦੀ ਮੰਡੀ ਦੇ ਇੱਧਰਲੀ ਸਾਈਡ ਤੇ। ਜੀ। ਹਾਂ, ਉੱਥੇ ਦਰਸ਼ਨ ਸਿੰਘ ਸੰਤ ਨੇ।
ਠੀਕ ਹੈ।
ਹਾਂ, ਉਹ ਸੰਦ ਮੇਰੇ ਲੈ ਜਾਂਦੇ, ਮੈਂ ਉਹਨਾਂ ਤੋਂ ਕਦੇ ਉਹਨਾਂ ਤੋਂ ਮੁੱਲ ਮੰਗ ਕੇ ਨਹੀਂ ਲੈਣੇ ਪੈਸੇ। ਮੈਂ 2.5-2.5 ਲੱਖ ਤੱਕ ਵੀ ਸੰਦ ਬਣਾਤੇ।
ਅੱਛਾ ਜੀ।
ਹਾਂ, ਪਿੱਤਲ ਮੈਂ ਲਾ ਦਿੰਦਾ, 1.5-1.5 ਮਣ ਪਿੱਤਲ ਲਾ ਦਿੰਦਾ। ਜੀ। ਹਾਂ, ਜਾਂ ਸੀਨਰੀਆਂ ਵੇਖਣ ਵਾਲੀਆਂ ਨੇ।
ਤੇ ਉੱਥੇ ਪਿੰਡ ਦੇ ਜਵਾਕ ਜਾਂ ਸਕੂਲ ਕਾਲਜ ਦੇ?
ਪਿੰਡ 'ਚ ਬਹੁਤ ਹਾਂ, ਹਾਂ।
ਤੁਹਾਡੇ ਕੋਲ ਆਉਂਦੇ ਹੋਣੇ ਆ?
ਮੈਨੂੰ ਪਿੰਡ ਨੇ ਵੀ ਇਨਾਮ ਦਿੱਤਾ ਹੈ।
ਹਾਂ।
ਜਿਹੜਾ ਆਹ, ਜਿਹੜਾ ਆਪਣੇ ਇੱਥੇ ਆੜੀ ਆੜੀ ਪ੍ਰੋਗਰਾਮ ਸੀ ਬਠਿੰਡੇ, 2 ਮਹੀਨੇ ਹੋ ਗਏ। ਉੱਥੇ ਮੈਨੂੰ ਇਨਾਮ ਮਿਲਿਆ, ਉਹਨਾਂ ਨੇ ਇਨਾਮ ਦਿੱਤਾ ਹੈਗਾ। ਤੇ ਫਿਰ ਆਪਣਾ ਜਿੱਥੇ ਟੀਚਰ ਹੋਮ ਸੀਗਾ ਬਠਿੰਡੇ, ਜਿੱਥੇ ਫੌਜੀ ਚੌਂਕ ਹੈ, ਉਹਨਾਂ ਨੇ ਮੈਨੂੰ ਇਨਾਮ ਦਿੱਤਾ ਸੀ। ਆਹ ਤੇ ਚੌਥਾ ਇਨਾਮ ਹੈ।
ਸੋ ਅੱਜ ਵੀ ਤੁਹਾਨੂੰ ਇਨਾਮ ਦੇਣ ਲਈ ਇੱਥੇ ਬੁਲਾਇਆ ਗਿਆ, ਸਨਮਾਨਿਤ ਕੀਤਾ।
ਹਾਂ, ਵੈਸੇ ਕੀ ਹੈ, ਬਸ ਆਹ ਖੁਸ਼ੀ ਬਸ।
ਕਿੱਦਾਂ ਲੱਗਦਾ? ਪਿੰਡ ਵਾਲੇ ਵੀ ਖੁਸ਼ ਹੁੰਦੇ ਆ?
ਹਾਂ ਜੀ, ਹਾਂ ਜੀ।
ਪਿੰਡ ਵਾਲੇ ਵੀ ਜੀ।
ਬੜੇ ਖੁਸ਼ ਹੁੰਦੇ ਆ। ਬਹੁਤ ਜ਼ਿਆਦਾ ਖੁਸ਼ ਹੁੰਦੇ ਆ।
ਅੱਛਾ, ਤੁਹਾਡੇ ਅੱਗੇ ਘਰੇ ਕੌਣ ਕੌਣ ਹੈ ਅੱਗੇ?
ਘਰੇ ਇਹ ਮੇਰਾ ਪੋਤਰਾ ਹੈ।
ਅੱਛਾ ਜੀ।
ਹਾਂ।
ਇਹਨਾਂ ਨੂੰ ਵੀ ਸ਼ੌਂਕ ਆ?
ਹਾਂ, ਨਾਲ ਕਰਦਾ।
ਕਰਦੇ ਨੇ?
ਹਾਂ।
ਠੀਕ ਆ।
ਇਹਦੀ ਦਾਦੀ ਸੁਰਗਵਾਸ ਹੋ ਗਈ।
ਅੱਛਾ ਜੀ।
ਹਾਂ, ਮੇਰੀ ਪੋਤੀ ਨੇ ਬਾਹਰ ਜਾਣਾ ਕੈਨੇਡਾ।
ਅੱਛਾ ਜੀ।
ਉਹ ਥੋੜ੍ਹੇ ਦਿਨਾਂ ਤੱਕ ਜਾ ਵੜੂਗੀ।
ਤੇ ਇਹ
ਇੱਕ ਮੇਰੀ ਪੋਤੀ ਗਿਆਨੀ ਪੜ੍ਹਦੀ ਹੈ।
ਇਹ ਜਿਹੜੇ ਇਹਨਾਂ ਨੂੰ ਤੁਸੀਂ ਸਿਖਲਾਈ ਦਿੱਤੀ ਹੈ ਜਾਂ ਜਿੰਨਾ ਕੋਈ ਇਹਨਾਂ ਨੂੰ ਤੁਹਾਨੂੰ ਲੱਗਦਾ ਵੀ ਜੇ ਬਾਹਰ ਜਾਣਗੇ ਤਾਂ ਇਹਦੀ ਪੁੱਛ ਜ਼ਿਆਦਾ ਹੋਊਗੀ?
ਹਾਂ, ਹਾਂ। ਇਹ ਇੱਥੇ ਨਹੀਂ ਮੁੱਕਦਾ ਕੰਮ ਇਹਨੂੰ।
ਅੱਛਾ, ਕੰਮ
ਬਾਹਰ ਕੀ ਕਰ ਲਾਂਗੇ, ਬਾਹਰ ਜਾਣ ਦੀ ਲੋੜ ਹੀ ਨਹੀਂ, ਇੱਥੇ ਨਹੀਂ ਮੁੱਕਦਾ ਕੰਮ।
ਬਾਹਰ ਜਾਣ ਦੀ ਲੋੜ ਹੀ ਨਹੀਂ ਹੈ।
ਬਾਹਰ ਜਾਣ ਦੀ ਹੋਰ। ਇਹਦਾ ਅਸੀਂ ਤਾਂ ਬਸ ਹੁਣ ਉਹ ਜਾਣੇ ਸਾਡਾ ਜਿਹੜਾ ਪਰਿਵਾਰ ਹੈ ਪੁੱਤ, ਸਾਰਾ ਵੈਸ਼ਨੂੰ ਹੈ ਪਹਿਲਾਂ ਤੋਂ।
ਹਾਂਜੀ।
ਸਾਡੇ ਘਰ 'ਚ ਕਿਸੇ ਕਿਸਮ ਦਾ ਕੋਈ ਨੁਕਸ ਨਹੀਂ ਗਾ।
ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂ, ਬਸ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।